ਹੁਣ ਆਪਾਂ ਇਹ ਸਮਝੀਏ ਵੀ ਆਪਾਂ ਫਾਰਮ ਪਾਉਣਾ ਵੀ ਸਿੱਖ ਲਿਆ, ਬੱਚਾ ਕਿੱਥੋਂ ਲੈਣਾ ਉਹ ਵੀ ਪਤਾ ਲੱਗ ਗਿਆ, ਪਾਣੀ ਬਾਰੇ ਪਤਾ ਲੱਗ ਗਿਆ, ਆਪਾਂ ਪਾਣੀ ਚੈੱਕ ਕਰਾ ਲਿਆ, ਪਾਣੀ ਸਹੀ ਹੈ। ਹੁਣ ਕੰਮ ਕਾਹਤੇ ਕਰਨਾ ਚਾਹੀਦਾ? ਬੋਇਲਰ ਤੇ ਜਾਂ ਲੇਅਰ ਤੇ, ਹਨਾ? ਹੁਣ ਕਈ ਵੀਰ ਬੋਇਲਰ ਤੇ ਕੰਮ ਕਰਨਾ ਚਾਹੁੰਦੇ ਆ, ਕਈ ਲੇਅਰ ਤੇ ਕਰਨਾ ਚਾਹੁੰਦੇ ਆ। ਦੋਨਾਂ ਦੇ ਆਪਣੇ ਨਫੇ ਆ, ਆਪਣੇ ਨੁਕਸਾਨ ਆ, ਦੋਨਾਂ ਦੇ ਹੀ ਹੈਗੇ ਆ, ਨਫੇ ਵੀ ਹੈਗੇ ਆ, ਨੁਕਸਾਨ ਵੀ ਦੋਨਾਂ ਦੇ ਆਪਣੇ ਆ, ਹਨਾ? ਇਹਦਾ ਕੀ ਆ? ਸਭ ਤੋਂ ਪਹਿਲਾਂ ਬੋਇਲਰ ਦਾ ਸਮਝਦੇ ਆ। ਜਗ੍ਹਾ ਘੱਟ ਚਾਹੀਦੀ ਹੈ ਇਹਨੂੰ, ਖਰਚ ਘੱਟ ਹੁੰਦਾ ਬੋਇਲਰ ਤੇ, ਜਲਦੀ ਆਮਦਨ ਹੁੰਦੀ ਹੈ, ਰੇਟ ਮਾਰਕੀਟ ਦਾ, ਜੋ ਮਾਰਕੀਟ 'ਚ ਚੱਲਦਾ ਹੁੰਦਾ ਉਹ ਰੇਟ ਮਿਲੂਗਾ ਤੁਹਾਨੂੰ। ਨਫਾ ਜਾਂ ਨੁਕਸਾਨ ਇਹ 'ਚ ਜ਼ਿਆਦਾ ਹੈ, ਇਹ 'ਚ ਨਫਾ ਵੀ ਜ਼ਿਆਦਾ ਹੈ ਅਤੇ ਨੁਕਸਾਨ ਵੀ ਜ਼ਿਆਦਾ ਹੈ। ਸਾਲ 'ਚ ਛੇ ਵਾਰੀ ਛੇ ਵਾਰੀ ਕਮਾਈ ਲੈ ਸਕਦੇ ਹਾਂ ਇਹ 'ਚ, ਬੋਇਲਰ 'ਚ। ਇਹਦੇ 'ਚ ਕੀ ਹੈ? ਜਗ੍ਹਾ ਜ਼ਿਆਦਾ ਚਾਹੀਦੀ ਹੈ, ਖਰਚ ਜ਼ਿਆਦਾ ਹੁੰਦਾ ਹੈ, ਆਮਦਨ ਲੇਟ ਹੁੰਦੀ ਹੈ, ਰੇਟ ਮਾਰਕੀਟ ਦਾ, ਨਫਾ ਜਾਂ ਨੁਕਸਾਨ ਘੱਟ ਹੁੰਦਾ ਇਹਦੇ 'ਚ, ਰਿਸਕ ਘੱਟ ਆ, ਯਾਨੀ ਕਿ ਲੇਟ ਕਮਾਈ ਸ਼ੁਰੂ ਹੁੰਦੀ ਹੈ ਇਹ 'ਚ, ਲੇਟ ਕਮਾਈ ਸ਼ੁਰੂ ਹੁੰਦੀ ਹੈ। ਪਰ ਇਹਦੇ 'ਚ ਇੱਕ ਹੋਰ ਇਹਦੇ 'ਚ ਖਾਸ ਹੈ ਵੀ ਇਹ 'ਚ ਲਗਾਤਾਰ ਕਮਾਈ ਹੁੰਦੀ ਹੈ। ਫਿਰ ਜੋ ਹੁਣ ਸ਼ੁਰੂ ਹੋ ਜਾਂਦੀ ਹੈ ਲਗਾਤਾਰ, ਜੋ ਤੁਹਾਡੇ ਮੁਰਗੇ ਸਾਢੇ ਚਾਰ ਪੰਜ ਮਹੀਨਿਆਂ ਤੋਂ ਲੇਅਰ ਬਰਡ ਆਂਡਾ ਦੇਣਾ ਸ਼ੁਰੂ ਕਰਤਾ, ਤਾਂ ਉਹਦੇ ਵਿੱਚ ਫਿਰ ਲਗਾਤਾਰ ਆਂਡੇ ਆਉਣੇ ਆ ਤੁਹਾਡੇ ਕੋਲ, ਲਗਾਤਾਰ ਕਮਾਈ ਹੋਣੀ ਹੈ ਸਾਲ ਤੱਕ, ਇੱਕ ਸਾਲ ਪੂਰਾ ਲਗਾਤਾਰ ਕਮਾਈ ਹੋਣੀ ਹੈ।
ਇਹਦੀ ਜਗ੍ਹਾ ਘੱਟ ਚਾਹੀਦੀ ਹੈ, ਖਰਚ ਵੀ ਘੱਟ ਹੁੰਦਾ, ਪਰ ਇਹ 'ਚ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਜਾਂਦਾ। ਕਈ ਵਾਰੀ ਕਈ ਵਾਰੀ ਤੁਹਾਡਾ ਬਰਡ ਪਏ ਦਾ ਪਿਆ ਰਹਿ ਜਾਂਦਾ। ਇਹ ਇਹ ਕੀ ਹੈ, ਜੇ ਮੰਨ ਲਓ ਸਭ ਤੋਂ ਸਹੀ ਤਾਂ ਇਹ ਹੈ, ਇਹ ਪੰਜ ਹਫ਼ਤੇ ਤੇ ਚੱਕਿਆ ਜਾਣਾ ਚਾਹੀਦਾ। ਜਿੱਦੇ ਪੰਜ ਹਫ਼ਤੇ ਦਾ ਹੋ ਗਿਆ, ਇਹਨੇ ਸਹੀ ਵੇਟ ਕਰ ਲਿਆ, ਤਾਂ ਇਹਨੂੰ ਮਾਰਕੀਟ ਦੇ ਵਿੱਚ ਵਿਕ ਵਿਕਣਾ ਚਾਹੀਦਾ ਇਹ। ਜੇ ਉਸ ਤੋਂ ਬਾਅਦ ਵਿਕਦਾ ਨਹੀਂ, ਤੁਹਾਡੇ ਲਈ ਨੁਕਸਾਨ ਆ ਇਹ। ਜਿੰਨਾ ਖਾਈ ਜਾਓ ਤੁਹਾਡਾ ਘਾਟਾ ਹੈ। ਵੈਸੇ ਕਈ ਛੇ ਹਫ਼ਤੇ ਵੀ ਰਿਕਮੈਂਡ ਕਰਦੇ ਆ, ਛੇ ਹਫ਼ਤੇ ਬਿਆਲੀ ਦਿਨ, ਪਰ ਜ਼ਿਆਦਾਤਰ ਪੰਜ ਹਫ਼ਤੇ ਸਹੀ ਹੁੰਦਾ। ਪੰਜ ਹਫ਼ਤੇ ਤੋਂ ਜੇ ਦੋ ਕੁ ਕਿੱਲੋ ਦਾ ਹੋ ਗਿਆ ਇਹ, ਤਾਂ ਇਹ ਚਾਰ ਕੁ ਕਿੱਲੋ ਫੀਡ ਖਾਊ ਉਦੋਂ ਤੱਕ। ਪਰ ਇਹ ਜਦੋਂ ਪੰਜ ਹਫ਼ਤੇ ਵੱਧ ਗਿਆ ਤਾਂ ਉਦੋਂ ਉਦੋਂ ਇਹ ਮਾਰਕੀਟ ਵਿੱਚ ਵਿਕਣਾ ਚਾਹੀਦਾ। ਜੇ ਨਹੀਂ ਵਿਕਦਾ ਤਾਂ ਤੁਹਾਡਾ ਇਹ ਤੋਂ ਬਾਅਦ ਨੁਕਸਾਨ ਆ ਜਿੰਨੀ ਫੀਡ ਖਾਊ, ਕਿਉਂਕਿ ਉਸ ਤੋਂ ਬਾਅਦ ਉਨਾ weight gain ਨਹੀਂ ਕਰਨਾ ਇਹਨੇ ਜਿੰਨੀ ਇਹ ਫੀਡ ਖਾ ਜਾਊਗਾ ਤੁਹਾਡੀ। ਉਸ ਤੋਂ ਬਾਅਦ ਇਹ ਖਾਣ ਦੀ ਮਾਤਰਾ ਵੱਧ ਜਾਂਦੀ ਹੈ, ਜ਼ਿਆਦਾ ਖਾਂਦਾ, ਪਰ ਓਨਾ ਇਹਦਾ weight gain ਨਹੀਂ ਹੁੰਦਾ ਜਿੰਨਾ ਇਹ ਪੰਜ ਹਫ਼ਤਿਆਂ ਤੱਕ ਹੋ ਜਾਂਦਾ ਹੁੰਦਾ। ਉਹਦਾ weight gain ਘੱਟ ਹੋਊਗਾ, ਫੀਡ ਜ਼ਿਆਦਾ ਖਾਊ, ਤਾਂ ਉਦੋਂ ਬਾਅਦ ਤੁਹਾਡਾ ਨੁਕਸਾਨ, ਜਿੰਨਾ ਲੇਟ ਹੋਈ ਜਾਓਗੇ ਤੁਹਾਡਾ ਨੁਕਸਾਨ ਹੀ ਨੁਕਸਾਨ ਹੈ। ਇਹ ਨੁਕਸਾਨ ਹੈ ਇਹ 'ਚ ਸਭ ਤੋਂ ਵੱਡਾ। ਇਹ ਕੰਟਰੈਕਟ ਤੇ ਵੀ ਹੋ ਜਾਂਦਾ, ਜੇ ਤੁਸੀਂ ਕੰਟਰੈਕਟ ਪੇਸ਼ ਕਰਨਾ ਚਾਹੁੰਦੇ ਹੋ, ਕਈ ਕੰਪਨੀਆਂ ਕਰਦੀਆਂ, ਤਾਂ ਕੰਟਰੈਕਟ ਉਹਦੇ ਵਿੱਚ ਤੁਹਾਡਾ ਸਿਰਫ ਫਾਰਮ ਹੋਣਾ ਚਾਹੀਦਾ, ਤੁਹਾਡੇ ਕੋਲ ਵਿੱਚ ਭਾਂਡੇ ਢੀਂਡੇ ਮੈਨੇਜਮੈਂਟ ਹੋਣੀ ਚਾਹੀਦੀ ਹੈ, ਬਾਕੀ ਸਾਰੇ ਖਰਚ ਦਵਾਈਆਂ ਦੇ, ਵੈਕਸੀਨ ਦੇ, ਉਹ ਸਾਰੇ ਕੰਪਨੀ ਦੇ ਹੁੰਦੇ ਆ, ਹੈ ਨਾ। ਇਹ 'ਚ ਕੀ ਹੁੰਦਾ ਵੀ ਜਦੋਂ ਆਂਡਾ ਹੋਣ ਲੱਗ ਗਿਆ, ਮਾਰਕੀਟ 'ਚ ਵਿਕਦਾ, ਮਾਰਕੀਟ 'ਚ ਵੇਚ ਦਿਓ, ਨਹੀਂ ਤੁਹਾਡਾ ਲੋਕਲ ਉੱਦਾਂ ਵੀ ਤੁਸੀਂ ਆਪ ਵੀ ਵੇਚ ਸਕਦੇ ਹੋ, ਕੋਈ ਨੁਕਸਾਨ ਵਾਲੀ ਗੱਲ ਨਹੀਂ। ਸਭ ਤੋਂ ਵੱਡੀ ਗੱਲ ਕੀ ਹੈ, ਬਲਾਈਲਰ ਕਦੇ ਸਟੋਰ ਨਹੀਂ ਹੁੰਦਾ, ਇਹ ਸਟੋਰ ਹੋ ਜਾਂਦਾ ਹੈ ਆਂਡਾ। ਹੁਣ ਜੇ ਤੁਹਾਡਾ ਪੰਜ ਹਫ਼ਤੇ ਨਹੀਂ ਲੰਘਿਆ, ਜਿੰਨਾ ਫੀਡ ਖਾਈ ਜਾਓ ਤੁਹਾਡਾ ਨੁਕਸਾਨ ਹੀ ਨੁਕਸਾਨ ਹੈ ਤੇ ਸਟੋਰ ਹੋ ਨਹੀਂ ਸਕਦਾ। ਆਹ ਮੰਨ ਲਓ ਤੁਹਾਡਾ ਆਂਡਾ ਇੱਕ ਟਾਈਮ ਵਿਕ ਨਹੀਂ ਰਿਹਾ, ਇਕੱਠਾ ਹੋਈ ਜਾਂਦਾ ਜਾਂ ਗਰਮੀ ਆ ਗਈ, ਗਰਮੀ ਦੇ ਵਿੱਚ ਵਿਕ ਨਹੀਂ ਰਿਹਾ, ਤਾਂ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਅੰਡੇ ਨੂੰ ਤੇ ਬਾਅਦ ਦੇ ਵਿੱਚ ਵੇਚ ਸਕਦੇ ਹੋ। ਜਦੋਂ ਵੀ ਤੁਹਾਡਾ ਵਿਕਦਾ, ਜਦੋਂ ਤੁਹਾਡੇ ਇਕੱਠਾ ਹੋ ਜਾਂਦਾ, ਜੋ ਮਾਰਕੀਟ ਰੇਟ ਆਉਂਦਾ ਜਾਂ ਵਧੀਆ ਰੇਟ ਆਉਂਦਾ, ਤਾਂ ਤੁਸੀਂ ਇਹਨੂੰ ਵੇਚ ਸਕਦੇ ਹੋ। ਤੇ ਇਹਦੇ 'ਚ ਜਦੋਂ ਤੁਹਾਡਾ ਪੰਜ ਹਫ਼ਤੇ ਦਾ ਹੋ ਗਿਆ, ਜੋ ਰੇਟ ਤੁਹਾਨੂੰ ਮਿਲ ਰਿਹਾ ਤੁਹਾਨੂੰ ਉਹਦੇ 'ਤੇ ਵੇਚਣਾ ਪਊਗਾ, ਤੁਸੀਂ ਰੋਕ ਨਹੀਂ ਸਕਦੇ। ਜੇ ਰੋਕੋਗੇ ਤਾਂ ਤੁਹਾਡਾ ਨੁਕਸਾਨ ਹੀ ਨੁਕਸਾਨ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਸ ਲਈ ਰੋਕ ਨਹੀਂ ਸਕਦੇ ਤੁਸੀਂ। ਤਾਂ ਸੋ ਤੁਸੀਂ ਹੁਣ ਦੇਖੋ ਸਟਾਰਟਅਪ ਕਿਹੜੇ ਤੋਂ ਕਰਨਾ, ਆਪੋ ਆਪਣੇ ਨਫੇ ਅਤੇ ਆਪੋ ਆਪਣੇ ਨੁਕਸਾਨ ਆ ਦੋਨਾਂ ਦੇ। ਤੁਸੀਂ ਬੋਇਲਰ ਤੋਂ ਵੀ ਕਰ ਸਕਦੇ, ਲੇਅਰ ਤੋਂ ਵੀ ਕਰ ਸਕਦੇ। ਅੱਗੇ ਆਪਾਂ ਹੁਣ ਗੱਲਬਾਤ ਇਹ ਵੀ ਕਰਾਂ ਲੇਅਰ ਬਾਰੇ ਵੀ ਲੇਅਰ ਨੂੰ ਕਿਹੜੇ ਕਿਹੜੇ ਤਰੀਕੇ ਨਾਲ ਰੱਖਿਆ ਜਾ ਸਕਦਾ, ਕਿਹੜੇ ਕਿਹੜੇ ਤਰੀਕੇ ਨਾਲ ਰੱਖਿਆ ਜਾ ਸਕਦਾ ਲੇਅਰ ਨੂੰ, ਉਹਦੇ ਬਾਰੇ ਗੱਲਬਾਤ ਕਰਾਂਗੇ। ਲੇਅਰ ਬਰਡ ਨੂੰ ਕਿਹੜੇ ਕਿਹੜੇ ਤਰੀਕੇ ਚੱਲ ਰਹੇ ਆ ਰੱਖਣ ਦੇ ਤੇ ਕਿਹੜਾ ਕਾਮਯਾਬ ਹੈ ਤੇ ਕਿਹੜਾ ਨਹੀਂ ਹੈਗਾ, ਤਾਂ ਉਹਦੇ ਬਾਰੇ ਇਹ ਜੇ ਤੁਹਾਨੂੰ ਸਮਝ ਆ ਗਿਆ ਤਾਂ ਲਿਖ ਲਿਆ ਸਾਰਿਆਂ ਨੇ, ਠੀਕ ਹੈ ਜੀ।